ਮੈਂ ਵੀ ਪੀਂਦਾ, ਸ਼ਰਾਬੀ ਬਹੁਤ ਆ ਮੈਂ। ਪੀਂਦਾ ਐਨ ਸਹੀ ਹੈ, ਬਹੁਤ ਸੋਹਣੀ ਸ਼ਰਾਬ ਪੀਂਦਾ ਮੈਂ। ਜਾਣੀ ਮੈਂ ਕੰਮ ਵੀ ਕਰਦਾ ਸਵੇਰੇ 2 ਘੰਟੇ, ਉਹ ਤੋਂ ਬਾਅਦ ਨਹਾ ਧੋ ਕੇ 9 ਕੁ ਵਜੇ ਧੂਪ ਬੱਤੀ ਲਾ ਕੇ ਫਿਰ ਮੈਂ ਸ਼ਰਾਬ ਪੀਣੀ ਸ਼ੁਰੂ ਕਰਦਾ ਜੀ, ਪੈਗ ਕਹਿੰਦੇ ਜਿਹਨੂੰ।
ਜੀ ਜੀ।
ਪੈਗ ਲਾ ਕੇ ਫਿਰ ਮੈਂ 1 ਵਜੇ ਤੱਕ ਪੀਂਦਾ ਜੀ ਉਹ।
ਅੱਛਾ ਜੀ।
1 ਵਜੇ ਤੋਂ ਬਾਅਦ ਫਿਰ ਪ੍ਰਸ਼ਾਦੇ ਛਕਦੇ ਹਾਂ 1:30 ਕੁ ਵਜੇ।
ਜੀ।
1:30 ਵਜੇ ਬਾਅਦ ਉਹ ਫਿਰ ਉਹ ਪੈ ਜਾਂਦੇ, ਆਰਾਮ ਕਰਦੇ ਹਾਂ। 4 ਕੁ ਵਜੇ ਉੱਠਦੇ ਹਾਂ। 4 ਕੁ ਵਜੇ ਕੰਮ ਕਾਰ ਕਰੀਦਾ ਮਾੜਾ ਮੋਟਾ, ਟੂਟੀ ਆ ਜਾਂਦੀ, ਪਾਣੀ ਪੂਣੀ ਭਰ ਦਿੰਦੇ ਹਾਂ। ਫਿਰ ਉਹ 6 ਕੁ ਵਜੇ ਫਿਰ ਸ਼ੁਰੂ ਕਰ ਲਈਦਾ ਕੰਮ।
ਜੀ।
7 ਕੁ ਵਜੇ ਤੋਂ ਬਾਅਦ, 8 ਤੋਂ ਬਾਅਦ ਫਿਰ ਰੋਟੀ ਪਾਣੀ ਛਕ ਲਈਦਾ।
ਸ਼ਰਾਬੀ ਨਹੀਂ ਹੁੰਦਾ ਇਹ, ਪੀ ਸਕਦਾ।
ਬਸ 6 ਵਜੇ ਜਾਣੀ ਜਦ ਇਹ ਜਾਂਦਾ ਮੋਟਰਸਾਈਕਲ ਲੈ ਕੇ, ਸਾਨੂੰ ਪਤਾ ਲੱਗ ਜਾਂਦਾ ਵੀ ਹੁਣ ਲੈਣ ਚੱਲਿਆ ਇਹ।
ਲੈਣ ਨੂੰ
ਇਹ ਹੱਥ ਖੜਾ ਕਰ ਦਿੰਦਾ ਇਹ ਵੀ ਮੈਂ ਚੱਲਿਆ, ਸਾਨੂੰ ਵੀ ਪਤਾ ਲੱਗ ਜਾਂਦਾ। ਬਸ ਫਿਰ ਸਟਾਰਟ।
ਦਵਾਈ ਵਾਂਗੂ ਯਾਰ, ਤਿੰਨ ਟਾਈਮ
ਪੀਂਦਾ ਦਵਾਈ ਵਾਂਗ ਵਿਚਾਰਾ, ਕਿਸੇ ਨੂੰ ਗਲਤ ਨਹੀਂ ਮਲਤ ਨਹੀਂ।
ਬਹੁਤ ਕਿਰਪਾ ਮਹਾਰਾਜ ਦੀ।
ਹਾਸੀ ਮਜ਼ਾਕ ਵਾਲਾ ਬੰਦਾ, ਪੀਣੀ ਰੋਜ਼ ਇਹਨੇ ਬਸ।
ਐਨ।
ਇੱਕ ਦਿਨ ਉਰੇ SHO ਆਇਆ, ਉਹ ਕਹਿੰਦਾ ਕੀ ਕਰਦਾ? ਕਹਿੰਦਾ ਪੈਗ ਲਾਉਣਾ। ਕਹਿੰਦਾ ਮੈਂ ਤਾਂ ਪੈਗ ਲਾਉਣਾ, ਦਾਰੂ ਪੀਣਾ।